ਹਾਂ ਦੋਸਤੋ, ਅੱਜ ਮੈਂ ਤੁਹਾਨੂੰ ਬਾਘਾ ਬਾਰਡਰ ਦਾ ਏਰੀਆ ਦਿਖਾ ਰਿਹਾ ਨਾ। ਅਤੇ ਜਦੋਂ ਆਪਾਂ ਬਾਘਾ ਬਾਰਡਰ 'ਤੇ ਪਹੁੰਚਦੇ ਹਾਂ ਤਾਂ ਸਾਹਮਣੇ ਨਾਕਾ ਲੱਗਿਆ ਹੋਇਆ, ਨੀਮ ਫੌਜੀ ਦਸਤਿਆਂ ਦਾ ਨਾਕਾ ਲੱਗਿਆ ਹੋਇਆ ਨਾ। ਇਹ ਦੋ ਵਜੇ ਤੋਂ ਬਾਅਦ ਐਂਟਰੀ ਕਰਾਉਂਦੇ ਨੇ ਨਾ। ਇਹ ਨਾਕਾ ਉਦੋਂ ਖੁੱਲ੍ਹਦਾ ਜਦੋਂ ਢਾਈ ਵੱਜ ਜਾਂਦੇ ਆ, ਦੋ ਤੋਂ ਢਾਈ ਵਜੇ ਤੱਕ, ਅਤੇ ਉਦੋਂ ਖੁੱਲ੍ਹਦਾ ਇਹ ਨਾਕਾ। ਹੁਣ ਅਸੀਂ ਪਹੁੰਚ ਗਏ, ਬਾਰਾਂ ਸਾਢੇ ਬਾਰਾਂ ਵਜੇ ਨੇ ਹਾਲੇ, ਅਤੇ ਇਹ ਕਹਿੰਦੇ ਵੀ ਹਾਲੇ ਤਾਂ ਤੁਸੀਂ ਅੱਗੇ ਨਹੀਂ ਜਾ ਸਕਦੇ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਹੋਟਲ ਆ। ਦੇਖੋ ਸਾਈਡ 'ਤੇ ਹੋਟਲ ਨੇ ਬਣੇ ਹੋਏ, ਅਤੇ ਆਹ ਪੰਜਾਬੀ ਹੋਟਲ ਬਣਿਆ ਹੋਇਆ। ਇਹਦੇ ਵਿੱਚ ਅਸੀਂ ਚੱਲੇ ਹਾਂ ਵੀ ਪਰੌਂਠੇ ਪਰਾਂਠੇ ਖਾਂਦੇ ਹਾਂ ਅਤੇ ਦਿਖਾਉਂਦੇ ਹਾਂ ਨਾ ਤੁਹਾਨੂੰ। ਇਹ ਹੋਟਲ ਵਾਲਾ ਕਹਿੰਦਾ ਵੀ ਜਦੋਂ ਦਾ ਆਪਣੇ ਦੋਨਾਂ ਦੇਸ਼ਾਂ ਦਾ ਤਣਾਅ ਵਧਿਆ ਨਾ, ਇੱਥੇ ਵਪਾਰ ਬੰਦ ਹੋ ਗਿਆ, ਇਸ ਲਈ ਥ ਸਾਡੀ ਵੀ ਆਮਦਨ ਘੱਟ ਗਈ ਆ ਨਾ। ਇੱਥੇ ਸਾਨੂੰ ਇੱਕ ਟੈਕਸੀ ਡਰਾਈਵਰ ਵੀ ਮਿਲਿਆ, ਉਹ ਕਹਿੰਦਾ ਜੀ ਆਮ ਤੌਰ 'ਤੇ ਸਾਡੇ ਕੋਲ ਆਉਂਦੇ ਰਹਿੰਦੇ ਸੀ ਲੋਕ, ਜਿਵੇਂ ਮਲੇਰਕੋਟਲੇ ਤੋਂ, ਰਾਏਕੋਟ ਤੋਂ, ਵਧੀਆ ਆਮਦਨ ਹੋ ਜਾਂਦੀ ਸੀ ਜਾਣੀ। ਅਤੇ ਜਿੱਦਾਂ ਕਲਪਾਸ ਜਿਹਾ ਵਧਿਆ ਆਪਣਾ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਵਧਿਆ, ਉਦੋਂ ਦੇ ਆਮਦਨ ਘੱਟ ਆ ਜਾਣੀ। ਫਿਰ ਵੀ ਆਹ ਜਿਹੜੇ ਦੇਖਣ ਆਉਂਦੇ ਨੇ, ਇਹਨਾਂ ਦੀ ਆਮਦਨ ਵੱਧ ਜਾਂਦੀ ਆ ਇਹਨਾਂ ਨਾਲ। ਅਤੇ ਆਹ ਹੁਣ ਦੇਖੋ ਜੀ, ਰੋਟੀ ਪਰੌਂਠੇ ਖਾ ਲਏ ਅਸੀਂ, ਚਾਹ ਚੂਹ ਪੀ ਲਈ, ਹੁਣ ਅੱਗੇ ਨੂੰ ਚੱਲਦੇ ਹਾਂ। ਢਾਈ ਕੁ ਵੱਜ ਗਏ। ਆਹ ਦੇਖੋ ਨਾਕਾ ਕ੍ਰੋਸ ਕਰਕੇ ਆਹ ਸਾਹਮਣੇ ਜਿਹੜਾ ਗੇਟ ਆ, ਇਹ ਬਾਘਾ ਬਾਰਡਰ ਦਾ ਗੇਟ ਆ ਹੈ ਨਾ। ਆਹ ਅਸੀਂ ਪਹੁੰਚ ਗਏ, ਇਹ ਗੇਟ ਬੰਦ ਆ ਹੁਣ ਹੈ ਨਾ। ਆਹ ਸਾਈਡ 'ਤੇ ਪਾਰਕਿੰਗ ਆ ਹੁਣ, ਦੇਖਿਓ ਪਾਰਕਿੰਗ ਵੱਲ ਨੂੰ ਅਸੀਂ ਗੱਡੀ ਮੋੜ ਲਈ। ਆਹ ਨਾਕੇ 'ਤੇ ਖੜਾਂਗੇ ਨਾ, ਪਾਰਕਿੰਗ ਦੇ ਪੈਸੇ ਕਟਾਉਣੇ ਆ। ਆਹ ਰੋਕਣਗੇ ਸਾਨੂੰ, ਨਾਕਾ ਲੱਗ ਗਿਆ ਨਾ ਪਾਰਕਿੰਗ ਵਾਲਾ। ਬਹੁਤ ਸੋਹਣੀ ਪਾਰਕਿੰਗ ਬਣੀ ਆ ਇੱਥੇ, ਬਹੁਤ ਵੱਡੀ ਪਾਰਕਿੰਗ ਆ, ਟੂ ਸਟੋਰੀ ਪਾਰਕਿੰਗ ਆ ਨਾ। ਅਤੇ ਛੱਤ 'ਤੇ ਵੀ ਖੜ੍ਹਦੀਆਂ ਗੱਡੀਆਂ ਅਤੇ ਥੱਲੇ ਵੀ ਇਹਨਾਂ ਦਾ। ਅਤੇ ਆਹ ਦੇਖੋ ਹੁਣ ਪਾਰਕਿੰਗ ਦੇ ਇਹਨਾਂ ਨੇ ਪੈਸੇ ਪੇਮੈਂਟ ਲੈਣੀ ਆ ਸਾਤੋਂ ਨਾ, ਪਾਰਕਿੰਗ ਦਾ ਕਿਰਾਇਆ ਹੈ ਨਾ। ਅਤੇ ਆਹ ਦੇਖੋ ਹੁਣ ਅਸੀਂ ਗਾਹਾਂ ਅੱਗੇ ਨਿਕਲ ਗਿਆ ਨਾ। ਅਤੇ ਆਹ ਦੇਖੋ ਬਾਘਾ ਬਾਰਡਰ ਦਾ ਤੁਹਾਨੂੰ ਮਾਹੌਲ ਦਿਖਾਉਣਾ ਨਾ, ਸਿਚੁਏਸ਼ਨ ਦਿਖਾਉਣਾ ਹੈ ਨਾ। ਬਾਘਾ ਦੇਖੋ ਕਿੰਨਾ ਸੋਹਣਾ ਬਣਿਆ ਹੈ ਨਾ, ਮਨ ਦੇਖ ਕੇ ਤੁਹਾਡਾ ਵੀ ਖੁਸ਼ ਹੋਊਗਾ ਨਾ। ਅਤੇ ਆਹ ਦੇਖੋ ਬਣਿਆ ਹੋਇਆ, ਆਹ ਦੇਖੋ ਹੈ ਨਾ ਕਿੰਨਾ ਸੋਹਣਾ ਲੱਗਦਾ ਨਾ। ਆਹ ਇੱਥੋਂ ਤੇ ਆਪਾਂ ਅੱਗੇ ਜਾਣਾ ਹੁੰਦਾ ਜਦੋਂ ਜਾਣੀ ਚਾਰ ਸਾਢੇ ਚਾਰ ਵਜੇ, ਜਦੋਂ ਆਪਣੇ ਨਾ ਪਰੇਡ ਹੁੰਦੀ ਆ। ਆਹ ਪਾਰਕਿੰਗ ਆ ਜਿਹੜੀ ਨਾ, ਜਿੱਥੇ ਆਪਾਂ ਗੱਡੀਆਂ ਪਾਰਕ ਕਰਦੇ ਹਾਂ ਨਾ। ਆਹ ਦੇਖੋ ਕਿੱਡੇ ਕਿੱਡੇ ਜਨਰੇਟਰ ਲੱਗੇ ਨੇ। ਆਹ ਬਾਹਰਲੇ ਲੋਕਾਂ ਨਾਲ ਗੱਲਬਾਤ ਕਰਨ ਲੱਗਿਆ ਜੋਰਾ ਜੋ ਅਤੇ ਜਗਦੀਸ਼ ਵੀਰ, ਅਤੇ ਇਹ ਸਲਾਹ ਦਿੰਦਾ ਸੀਗਾ ਵੀ ਵਜ਼ਨ ਵੱਧ ਗਿਆ ਅਤੇ ਵਜ਼ਨ ਕਿਵੇਂ ਘੱਟ, ਕਿਉਂਕਿ ਤਰ੍ਹਾਂ ਤਰ੍ਹਾਂ ਦੀ ਦੁਨੀਆ ਉੱਥੇ ਆ ਰਹੀ ਆ, ਦੇਖਦੀ ਆ ਆਪਣੇ ਦੇਸ਼ ਦਾ ਓਨਰ, ਮਾਣ ਉੱਚਾ ਕਰਦੇ ਨੇ ਹੈ ਨਾ ਦੇਖ ਕੇ, ਪ ਪਰੇਡ ਵਗੈਰਾ ਦੇਖ ਕੇ। ਆਹ ਹੁਣ ਮੈਂ ਤੁਹਾਨੂੰ ਆਲੇ ਦੁਆਲੇ ਦਾ ਮਾਹੌਲ ਦਿਖਾ ਰਿਹਾ ਅਤੇ ਇੱਥੋਂ ਪਾਰਕਿੰਗ ਦੀ ਛੱਤ 'ਤੇ ਆ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਨਾ। ਕੰਡਾ ਤਾਰ ਵੀ ਲਾਈ ਹੋਈ ਆ ਇੱਥੇ। ਆਹ ਸਾਈ ਹੋਟਲ ਜਿਹਾ ਬਣਿਆ ਅਤੇ ਅੱਜ ਧੁੰਦ ਵੱਧ ਆ, ਦੇਖੋ ਸੂਰਜ ਕਿੰਨਾ ਉਹ ਦਿੰਦਾ। ਅਤੇ ਆਹ ਦੇਖੋ ਨਾ ਜਿਹੜਾ ਸ਼ਾਹੀ ਕਿਲ੍ਹਾ ਜਿਹਾ ਬਣਿਆ ਹੋਇਆ, ਇਹਦੇ ਵਿੱਚ ਜਾਣੀ ਹੋਟਲ ਵੀ ਨੇ, ਹੋਰ ਦੁਕਾਨਾਂ ਵੀ ਨੇ, ਕਾਫੀ ਸਮਾਨ ਵਿਕ ਜਾਂਦਾ ਕਿਉਂਕਿ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਘਾ ਬਾਰਡਰ ਦੀ ਪਰੇਡ ਦੇਖਣ ਆਉਂਦੇ ਨੇ, ਹੈ ਨਾ। ਜਦੋਂ ਅਗਲਾ ਸਾਜਰੇ ਆ ਜਾਂਦਾ ਬਾਰਾਂ ਵਜੇ, ਜਿਵੇਂ ਚਲੇ ਗਏ ਸੀ, ਦੋ ਵਜੇ ਚਲੇ ਗਏ ਸੀ, ਹੈ ਨਾ, ਅਤੇ ਉਦੋਂ ਫਿਰ ਅਗਲਾ ਚਾਹ ਚੂਹ ਪੀਂਦਾ, ਖਰੀਦਦਾਰੀਆਂ ਕਰਦਾ, ਹੈ ਨਾ, ਇੱਥੋਂ ਦਾ ਕੋਈ ਨਾ ਕੋਈ ਚੀਜ਼ ਖਰੀਦ ਕੇ ਲੈ ਕੇ ਜਾਂਦਾ। ਆਹ ਦੇਖੋ ਲੇਡੀਜ਼ ਸੂਟ, ਹੈ ਨਾ, ਆਹ ਪੰਜਾਬੀ ਜੁੱਤੀਆਂ ਪਈਆਂ ਨੇ, ਹੈ ਨਾ, ਦੇਖੋ ਬੱਚਿਆਂ ਦੇ ਜੁੱਤੇ ਅਤੇ ਆਹ ਲੇਡੀਜ਼ ਜੈਂਟਸ ਜੁੱਤੇ ਪਏ ਨੇ ਨਾ, ਕਿੰਨੇ ਪੰਜਾਬੀ ਜੁੱਤੇ। ਅਤੇ ਆਹ ਦੇਖੋ ਵਰਦੀਆਂ, ਓਨਰ ਆਫ the army. ਆਹ ਦੇਖੋ ਕਿੰਨਾ ਸੋਹਣਾ ਪੁਰਾਣੇ ਰਿਕਸ਼ੇ ਦਿਖਾਏ ਹੋਏ ਨੇ ਨਾ, ਵੀ ਇੱਥੇ ਐਂ ਜਾਂਦੇ ਹੁੰਦੇ ਸੀ ਨਾ ਪੁਰਾਣਿਆਂ ਦਾ। ਅਤੇ ਆਹ ਬਹੁਤ ਵਧੀਆ ਤੁਹਾਨੂੰ ਮਹਿਸੂਸ ਹੋਊਗਾ, ਹੈ ਨਾ। ਅਤੇ ਆਹ ਦੇਖੋ ਕੋਟ ਵਗੈਰਾ, ਹੈ ਨਾ, ਅਗਲੇ ਬਹੁਤ ਖਰੀਦ ਕੇ ਲੈ ਕੇ ਜਾਂਦੇ ਆ ਨਾ। ਅਗਲਾ ਕਹਿੰਦਾ ਵੀ ਮੈਂ ਬਾਘਾ ਬਾਰਡਰ ਤੋਂ ਨਿਸ਼ਾਨੀ ਖਰੀਦ ਕੇ ਲੈ ਕੇ ਚੱਲਿਆ, ਹੈ ਨਾ। ਆਮ ਤੌਰ 'ਤੇ ਬਹੁਤ ਬਾਕੀ ਸੂਬਿਆਂ ਤੋਂ ਵੀ ਬਹੁਤ ਆਉਂਦੇ ਨੇ ਬਾਘਾ ਬਾਰਡਰ ਦੀ ਪਰੇਡ ਦੇਖਣ ਲਈ, ਹੈ ਨਾ। ਅਤੇ ਆਹ ਦੇਖੋ ਤੁਹਾਨੂੰ ਬਹੁਤ ਸੋਹਣਾ ਬਣਿਆ ਹੋਇਆ ਨਾ ਇਹ ਸ਼ਾਹੀ ਕਿਲ੍ਹਾ, ਇਹਦੇ ਵਿੱਚ ਸਾਰਾ ਕੁਛ ਹੈ ਨਾ। ਆਹ ਸ਼ਾਹੀ ਕਿਲ੍ਹੇ ਦੇ ਸਾਹਮਣੇ ਹੀ ਨਾ ਬਹੁਤ ਵੱਡਾ ਜਾਣੀ ਆਹ ਆਹ ਦੇਖੋ ਢਾਬਾ ਟਾਈਪ ਆ, ਹੋਟਲ ਬਹੁਤ ਸੋਹਣਾ, ਅਤੇ ਸਾਹਮਣੇ ਨਾਕਾ। ਇੱਥੇ ਆਮ ਲੋਕ ਜਾਣੀ ਵਪਾਰ ਵਧੀਆ ਹੁੰਦਾ ਖਾਣ ਪੀਣ ਦਾ, ਲੋਕ ਜਦੋਂ ਆਉਂਦੇ ਨੇ ਤਾਂ ਇੱਥੇ ਇੰਜੋਇਮੈਂਟ ਵੀ ਬਹੁਤ ਕਰਦੇ ਨੇ, ਹੈ ਨਾ। ਆਹ ਛੋਟੀਆਂ ਛੋਟੀਆਂ ਦੁਕਾਨਾਂ ਵੀ ਬਹੁਤ ਲੱਗ ਜਾਂਦੀਆਂ ਨੇ ਇੱਥੇ ਬਾਘਾ ਬਾਰਡਰ ਦੀਆਂ। ਅਤੇ ਹੁਣ ਇੱਥੇ ਦੋ ਵਜੇ ਜਿਵੇਂ ਪਹੁੰਚ ਗਿਆ ਕੋਈ, ਕੋਈ ਤਿੰਨ ਵਜੇ ਪਹੁੰਚ ਗਿਆ, ਹੁਣ ਸਾਢੇ ਚਾਰ ਵਜੇ ਗਾਹਾਂ ਅੱਗੇ ਜਾਣ ਦੇਣਾ ਇਹਨਾਂ ਨੇ, ਹੈ ਨਾ। ਆਹ ਪਾਰਕਿੰਗ ਬਣੀ ਹੋਈ ਆ, ਬਹੁਤ ਸੋਹਣੀ ਪਾਰਕਿੰਗ ਆ ਨਾ। ਆਹ ਦੇਖੋ ਫੁੱਲ ਤੁਸੀਂ ਇੰਜੋਏ ਮਹਿਸੂਸ ਕਰੋਗੇ, ਬਹੁਤ ਸੋਹਣਾ ਵਧੀਆ ਮਹਿਸੂਸ ਕਰੋਗੇ ਨਾ। ਅਤੇ ਆਹ ਦੇਖੋ ਆ ਰਹੇ ਨੇ, ਥੋੜ੍ਹੇ ਥੋੜ੍ਹੇ ਲੋਕ ਆ ਰਹੇ ਨੇ। ਸ਼ਾਮ ਨੂੰ ਤਾਂ ਕਹਿੰਦੇ ਬਹੁਤ ਰਸ਼ ਹੋ ਜਾਂਦਾ ਨਾ ਲੋਕਾਂ ਦਾ, ਜਿਹੜੇ ਪਰੇਡ ਦੇਖਣ ਆਉਂਦੇ ਨੇ ਨਾ। ਆਹ ਦੇਖੋ ਹੁਣ ਅਸੀਂ ਉੱਪਰ ਚੜ੍ਹ ਕੇ ਨਾ ਇਹ ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ ਕੰਡਿਆਲੀ ਤਾਰ ਤੁਹਾਨੂੰ ਦੇ ਦਿਓ, ਮੱਧਮ ਮੱਧਮ ਦੇ ਦਿਓ, ਕਿਉਂਕਿ ਧੁੰਦ ਪੈਣ ਕਾਰਨ ਜ਼ਿਆਦਾ ਵਧੀਆ ਨਹੀਂ ਦਿਖ ਰਿਹਾ। ਅਤੇ ਇਹ ਕੰਡਿਆਲੀ ਤਾਰ ਜਿਹੜੀ ਬਾਰਡਰ 'ਤੇ ਲੱਗੀ ਹੋਈ ਆ ਨਾ ਸੁਰੱਖਿਆ ਲਈ। ਅਤੇ ਆਹ ਦੋਨਾਂ ਦੇਸ਼ਾਂ ਦੇ ਝੰਡੇ, ਉਹ ਜਿਹੜੇ ਪਰੇ ਪਿੱਲਰ ਖੜ੍ਹੇ ਨੇ ਨਾ, ਉਹਨਾਂ 'ਤੇ ਝੰਡੇ ਝੂਲਦੇ ਆ ਦੋਨਾਂ ਦੇਸ਼ਾਂ ਦੇ, ਜਾਂ ਆਜ਼ਾਦ ਭਾਰਤ ਦਾ ਅਤੇ ਆਜ਼ਾਦ ਪਾਕਿਸਤਾਨ ਦਾ ਝੰਡਾ, ਹੈ ਨਾ, ਇੱਥੇ ਲਾਏ ਹੋਏ ਨੇ, ਜਿੱਤ ਦੀ ਨਿਸ਼ਾਨੀ ਹੈ ਨਾ। ਆਹ ਦੇਖੋ ਬਾਕੀ ਸੂਬਿਆਂ ਤੋਂ ਆਏ ਹੋਏ ਲੋਕ ਨੇ, ਇਹਨਾਂ ਦੀਆਂ ਗੱਲ੍ਹਾਂ ਦੇ ਉੱਤੇ ਵੀ ਦੇਖੋ ਤੁਸੀਂ ਨਾ, ਫੇਸ ਦੇ ਉੱਤੇ ਤਿਰੰਗੇ ਲੱਗੇ ਹੋਏ ਨੇ ਨਾ, ਤਿਰੰਗੇ ਉਹ ਕਾਰ ਲੈਂਦੇ ਨੇ, ਇੱਥੇ ਲਾਉਂਦੇ ਨੇ ਪੈਸੇ ਲੈ ਕੇ ਅਤੇ ਸਿੰਬਲ ਲਾਉਂਦੇ ਨੇ, ਗੱਲ੍ਹ ਦੇ ਉੱਤੇ ਲਾ ਦਿੰਦੇ ਆ ਕਈ ਵਾਰ, ਹੈ ਨਾ। ਅਤੇ ਮੈਂ ਤੁਹਾਨੂੰ ਦਿਖਾਊਂਗਾ ਵੀ ਕਿਵੇਂ ਇਹਨਾਂ ਨੇ ਆਪਣੇ ਦੇਸ਼ ਦੇ ਮਾਣ ਨੂੰ ਕਿਵੇਂ ਲਾਇਆ। ਦੇਖੋ ਜੀ, ਆਹ ਪਿੱਲਰ ਨੇ ਜਿਨ੍ਹਾਂ 'ਤੇ ਝੰਡੇ ਲੱਗੇ ਹੋਏ ਨੇ ਨਾ, ਆਹ ਪਿੱਲਰ ਨੇ, ਆਹ ਸਾਹਮਣੇ ਦੇਖਦੇ ਨੇ ਤੁਹਾਨੂੰ, ਇਹ ਪਿੱਲਰਾਂ ਦੇ ਉੱਤੇ ਨਾ ਝੰਡੇ ਲੱਗੇ ਹੋਏ ਨੇ ਨਾ ਦੋਨਾਂ ਦੇਸ਼ਾਂ ਦੇ। ਇੱਕ ਪਾਕਿਸਤਾਨ ਦਾ ਇਹ ਪਿੱਲਰ ਵੱਡਾ, ਬਹੁਤ ਉੱਚਾ, ਬਹੁਤ ਜ਼ਿਆਦਾ ਉੱਚਾ ਅਸਮਾਨ ਛੂੰਹਦਾ ਪਿੱਲਰ ਆ, ਹੈ ਨਾ, ਅਤੇ ਇੱਕ ਆਪਣੇ ਇੰਡੀਆ ਦਾ, ਅਤੇ ਇਹਦੇ ਉੱਤੇ ਆਪਣੇ ਝੰਡੇ ਝੂਲਦੇ ਆ ਦੋਨਾਂ ਦੇਸ਼ਾਂ ਦੇ, ਆਪਦੇ ਆਪਦੇ ਦੇਸ਼ ਦਾ।
ਤੇ ਆਹ ਦੇਖੋ ਗੱਲ ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਿਹਾ, ਆਹ ਦੇਖੋ ਝੰਡੇ ਕਰੇ ਹੋਏ, ਟੈਟੂ। ਆਹ ਦੇਖੋ, ਇਹ ਬਾਹਰਲੇ ਸਟੇਟਾਂ ਤੋਂ ਆਏ ਨੇ, ਪਰੇਡ ਦੇਖਣ ਲਈ ਆਏ ਨੇ। ਕਦੇ ਬਾਅਦ 'ਚ ਸਮਾਂ ਮਿਲਿਆ ਤੁਹਾਨੂੰ ਮੈਂ ਪਰੇਡ ਵੀ ਇੱਥੇ ਦਿਖਾਊਂਗਾ ਨਾ। ਆਹ ਦੇਖੋ, ਹੁਣ ਲੋਕਾਂ ਨੂੰ ਉਤਸੁਕਤਾ ਵੀ ਅਸੀਂ ਕਦੋਂ ਪਰੇਡ ਦੇਖਣ ਜਾਈਏ। ਅਤੇ ਆਹ ਦੇਖੋ ਨਾ, ਇਕੱਠੇ ਹੋ ਰਹੇ ਨੇ ਹੁਣ ਲੋਕ। ਅਤੇ ਧੰਨਵਾਦ, ਵਾਹਿਗੁਰੂ ਖਾਲਸਾ।